ਕੀ ਮਨੀਸ਼ ਸਿਸੋਦੀਆ ਨੇ ਪੰਜਾਬ ਦੇ ਮੰਤਰੀਆਂ ਤੋਂ ਪੈਸੇ ਮੰਗੇ ਨੇ? ਕੀ ਆਮ ਆਦਮੀ ਪਾਰਟੀ ਦੇ ਆਗੂਆਂ ਤੋਂ ਪੈਸੇ ਮੰਗੇ ਜਾਂਦੇ ਰਹੇ? ਕੰਮ ਦਾ ਵਾਅਦਾ ਕਰਕੇ, ਕੰਮ ਕਰਾਉਣ ਦਾ ਵਾਅਦਾ ਕਰਕੇ ਰਕਮ ਮੰਗੀ ਜਾਂਦੀ ਰਹੀ। ਮਨੀਸ਼ ਸਿਸੋਦੀਆ ਦੇ ਟੈਲੀਫੋਨ ਨੰਬਰ ਤੋਂ ਫੋਨ ਕੀਤੇ ਜਾਂਦੇ ਰਹੇ। ਆਖਿਰਕਾਰ ਮਾਜਰਾ ਕੀ ਹੈ? ਇਸ ਨੂੰ ਲੈ ਕੇ ਵੱਡਾ ਪਰਦਾਫਾਸ਼ ਹੋਇਆ ਹੈ, ਵੱਡਾ ਜਿਹੜਾ ਖੁਲਾਸਾ ਹੈ ਉਹ ਸਾਹਮਣੇ ਆਇਆ। ਮਨੀਸ਼ ਸਿਸੋਦੀਆ ਦਾ ਇਹਦੇ ਨਾਲ ਕੀ ਲੈਣਾ ਦੇਣਾ ਹੈ, ਇਹ ਸਾਰੀ ਕਹਾਣੀ ਤੁਹਾਨੂੰ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮਨੀਸ਼ ਸਿਸੋਦੀਆ ਇਸ ਮਾਮਲੇ 'ਚ ਸੱਚੇ ਨੇ ਕਿ ਝੂਠੇ ਨੇ, ਇਸ ਗੱਲ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜੀ ਦਰਖਾਸਤ, ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਸਾਰੇ ਨੋਟੀਫਿਕੇਸ਼ਨ ਅੱਪੜਦੇ ਰਹਿਣ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਪੰਜਾਬ ਦੇ ਕੁਝ ਮੰਤਰੀਆਂ ਨੂੰ, ਕੁਝ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਕੰਮ ਕਰਾਉਣ ਦਾ ਵਾਅਦਾ ਕਰਕੇ, ਉਹਨਾਂ ਦੇ ਨਿੱਜੀ ਕੰਮ ਹੋਣ ਜਾਂ ਦੂਜੇ ਕੰਮ ਹੋਣ, ਵਾਅਦਾ ਕਰਕੇ, ਉਹ ਕੰਮ ਕਰਾਉਣ ਦਾ ਵਾਅਦਾ ਕਰਕੇ ਪੈਸੇ ਦੀ ਮੰਗ ਕੀਤੀ ਜਾਂਦੀ ਸੀ। ਪੈਸੇ ਦੀ ਮੰਗ ਮਨੀਸ਼ ਸਿਸੋਦੀਆ ਦੇ ਕਥਿਤ PA ਦੇ ਵੱਲੋਂ ਕੀਤੀ ਜਾਂਦੀ ਸੀ। ਇਹ PA ਮਨੀਸ਼ ਸਿਸੋਦੀਆ ਦਾ ਕਥਿਤ PA ਜਿਹੜਾ ਹੈ ਉਹ ਫੋਨ ਕਰਦਾ ਸੀ, ਪੈਸੇ ਦਾ ਮੰਗ ਕਰਦਾ ਸੀ, ਕੰਮ ਕਰਾਉਣ ਦਾ ਵਾਅਦਾ ਕਰਦਾ ਸੀ ਤੇ ਮਨੀਸ਼ ਸਿਸੋਦੀਆ ਦੇ ਟੈਲੀਫੋਨ ਤੋਂ ਕਰਦਾ ਰਿਹਾ। ਹੁਣ ਮਨੀਸ਼ ਸਿਸੋਦੀਆ ਦੇ ਟੈਲੀਫੋਨ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਹੋਇਆ ਹੈ। ਆਖਰਕਾਰ ਪਟਿਆਲਾ ਪੁਲਿਸ ਨੂੰ ਇੱਕ ਵੱਡੀ ਲੀਡ ਹੱਥ ਲੱਗੀ ਹੈ, ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਹਰਿਆਣੇ ਦਾ ਰਹਿਣ ਵਾਲਾ ਇੱਕ ਵਿਅਕਤੀ ਮਨੀਸ਼ ਸਿਸੋਦੀਆ ਦੇ ਕਥਿਤ PA ਵਜੋਂ ਪੰਜਾਬ ਦੇ ਮੰਤਰੀਆਂ ਨੂੰ ਟੈਲੀਫੋਨ ਕਰਕੇ ਪੈਸੇ ਦੀ ਮੰਗ ਕਰਦਾ ਸੀ, ਠੱਗੀ ਮਾਰਨ ਦੀ ਕੋਸ਼ਿਸ਼ ਕਰਦਾ ਸੀ। ਪਟਿਆਲੇ ਦੀ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਇੱਕ ਕਥਿਤ PA ਨੂੰ ਗ੍ਰਿਫਤਾਰ ਕੀਤਾ ਹੈ। ਇਹ PA ਨੇ ਮਨੀਸ਼ ਸਿਸੋਦੀਆ ਦਾ ਇੱਕ ਪੁਰਾਣਾ ਨੰਬਰ ਚਾਲੂ ਕੀਤਾ ਸੀ। ਇਹ ਜਾਲੀ PA ਸੀ, ਇਹਦਾ ਕੋਈ ਲੈਣਾ ਦੇਣਾ ਨਹੀਂ ਸੀ ਮਨੀਸ਼ ਸਿਸੋਦੀਆ ਦੇ ਨਾਲ। ਇਸ PA ਨੇ ਟੈਲੀਫੋਨ ਨੰਬਰ ਜਿਹੜਾ ਮਨੀਸ਼ ਸਿਸੋਦੀਆ ਇੱਕ ਸਮੇਂ 'ਚ ਵਰਤਿਆ ਕਰਦੇ ਸੀ, ਉਸ ਨੂੰ ਚਾਲੂ ਕੀਤਾ ਸੀ। ਇਹਨੂੰ ਪਤਾ ਸੀ ਕਿ ਇਹ ਨੰਬਰ ਜਿਹੜਾ ਇਹ ਮਨੀਸ਼ ਸਿਸੋਦੀਆ ਕਿਸੇ ਵੇਲੇ ਵਰਤਦੇ ਰਹੇ ਹੈ। ਉਹਨੂੰ ਦੁਬਾਰਾ ਚਾਲੂ ਕੀਤਾ। ਜਿਹੜੀ ਟੈਲੀਕਾਮ ਕੰਪਨੀ ਨਾਲ ਦਾ ਨੰਬਰ ਸੀ, ਉਹਦੇ ਮੁਲਾਜ਼ਮਾਂ ਦੇ ਨਾਲ ਮਿਲੀ ਭੁਗਤ ਕਰਕੇ ਇਹ ਸਾਰਾ ਕੁਝ ਉਸਨੇ ਕੀਤਾ। ਇਹ ਇੱਕ ਸ਼ਾਤਰ ਸਾਈਬਰ ਠੱਗ ਹੈ, ਸਾਈਬਰ ਠੱਗਾਂ ਦਾ ਗਰੋਹ ਹੈ ਜਿਹਦੇ ਵੱਲੋਂ ਇਹ ਕੀਤਾ ਗਿਆ। ਇਹਨਾਂ ਦੇ ਵੱਲੋਂ ਕੀ ਕੀਤਾ ਜਾਂਦਾ ਸੀ? ਇਹਨਾਂ ਦਾ ਤਰੀਕਾ ਵਾਰਦਾਤ ਬੜਾ ਅਨੋਖਾ ਹੈ। ਜਿਹੜਾ ਮੁਲਜ਼ਮ ਫੜਿਆ ਗਿਆ ਹੈ, ਇਹਦੀ ਪਹਿਚਾਣ ਜੈ ਕ੍ਰਿਸ਼ਨ ਭਾਰਦਵਾਜ ਵਾਸੀ ਧਾਰੂਹੇੜਾ, ਰਵਾੜੀ, ਹਰਿਆਣਾ ਦੇ ਰੂਪ 'ਚ ਹੋਈ ਹੈ। ਇਹ ਵਿਅਕਤੀ ਨੇ ਮਨੀਸ਼ ਸਿਸੋਦੀਆ ਦਾ ਉਹ ਨੰਬਰ ਕੰਪਨੀ ਦੇ ਵਿੱਚ ਮਿਲੀ ਭੁਗਤ ਕਰਕੇ ਮੁਲਾਜ਼ਮਾਂ ਤੋਂ ਕਢਾਇਆ, ਜਿਹੜਾ ਨੰਬਰ ਮਨੀਸ਼ ਸਿਸੋਦੀਆ ਕਿਸੇ ਸਮੇਂ ਵਰਤਦੇ ਸੀ। ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਦਾ ਉਹ ਪੁਰਾਣਾ ਨੰਬਰ ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਕੋਲੇ ਸੇਵ ਹੋਵੇਗਾ ਤੇ ਉਸ ਨੰਬਰ ਨੂੰ ਦੁਬਾਰਾ ਚਾਲੂ ਕਰਾਇਆ। ਉਸ ਨੰਬਰ ਨੂੰ ਦੁਬਾਰਾ ਚਾਲੂ ਕਰਾ ਕੇ ਮਨੀਸ਼ ਸਿਸੋਦੀਆ ਦਾ PA ਬਣ ਕੇ ਕਥਿਤ ਤੌਰ ਦੇ ਉੱਤੇ ਆਪਣੇ ਆਪ ਨੂੰ ਮਨੀਸ਼ ਸਿਸੋਦੀਆ ਦਾ PA ਦੱਸਦਾ ਸੀ। ਪੰਜਾਬ ਦੇ ਮੰਤਰੀਆਂ, ਪੰਜਾਬ ਦੇ ਆਗੂਆਂ, ਪੰਜਾਬ ਦੇ ਹੋਰ ਲੋਕਾਂ ਦੇ ਨਾਲ ਇਹ ਮਨੀਸ਼ ਸਿਸੋਦੀਆ ਦਾ ਕਥਿਤ ਜਾਅਲੀ PA ਬਣ ਕੇ ਠੱਗੀ ਮਾਰਦਾ ਸੀ ਤੇ ਇਹ ਇੱਕ ਵੱਡੇ ਸਾਈਬਰ ਗਰੋਹ ਦਾ ਜਿਹੜਾ ਮਾਮਲਾ ਇਹ ਦੱਸਿਆ ਜਾਂਦਾ ਹੈ। ਪੁਲਿਸ ਦੇ ਮੁਤਾਬਕ ਜੂਨ ਮਹੀਨੇ ਦੇ ਵਿੱਚ ਫਰਜ਼ੀ ਤਰੀਕੇ ਨਾਲ ਸ਼ਾਤਰ ਅਪਰਾਧੀਆਂ ਦੀ ਜ਼ਮਾਨਤ ਦੇਣ ਦੇ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਸੀ। ਇਹ ਜਦੋਂ ਇਸ ਜਾਂਚ ਨੂੰ ਅੱਗੇ ਵਧਾਇਆ ਗਿਆ ਤਾਂ ਜਾਂਚ ਦੇ ਵਿੱਚ ਇੱਕ ਚੀਜ਼ ਤੱਥ ਸਾਹਮਣੇ ਆਈ ਕਿ ਲੋਕ ਰੈਵਨਿਊ ਜਿਹੜਾ ਵਿਭਾਗ ਹੈ, ਮਾਲ ਵਿਭਾਗ ਦੇ ਜਾਅਲੀ ਦਸਤਾਵੇਜ਼ ਕਰਕੇ ਤਿਆਰ ਕਰਕੇ ਠੱਗੀਆਂ ਮਾਰਦੇ ਨੇ। ਇਹਦਾ ਮਾਸਟਰਮਾਈਂਡ ਜੈ ਕ੍ਰਿਸ਼ਨ ਹੈ। ਜਦੋਂ ਜੈ ਕ੍ਰਿਸ਼ਨ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਦੇ ਕੋਲੋਂ 5-6 ਮੋਬਾਈਲ ਬਰਾਮਦ ਹੋਏ। ਜਦੋਂ ਇਹਨਾਂ ਮੋਬਾਈਲਾਂ ਨੂੰ ਫੋਰੈਂਸਿਕ ਜਾਂਚ ਦੇ ਲਈ ਭੇਜਿਆ ਗਿਆ ਤਾਂ ਇੱਕ ਨੰਬਰ ਬਰਾਮਦ ਹੋਇਆ ਜੋ ਕਿ ਮਨੀਸ਼ ਸਿਸੋਦੀਆ ਦਾ ਪੁਰਾਣਾ ਨੰਬਰ ਸੀ। ਇਹ ਨੰਬਰ ਉਹਨੇ ਆਪਣੇ ਸਰੋਤਾਂ ਦੇ ਰਾਹੀਂ, ਵਸੀਲਿਆਂ ਦੇ ਰਾਹੀਂ ਕੰਪਨੀ ਤੋਂ ਹਾਸਲ ਕਰ ਲਿਆ ਸੀ। ਆਰੋਪੀ ਨੂੰ ਇਹ ਗੱਲ ਦਾ ਪਤਾ ਸੀ ਕਿ ਇਹ ਨੰਬਰ ਦੀ ਵਰਤੋਂ ਕਿਸੇ ਸਮੇਂ ਮਨੀਸ਼ ਸਿਸੋਦੀਆ ਕਰਦੇ ਸੀ। ਨੰਬਰ ਹਾਸਲ ਕਰਨ ਤੋਂ ਬਾਅਦ ਉਹਨੇ ਪੰਜਾਬ ਦੇ ਕਈ ਲੋਕਾਂ ਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਮੰਤਰੀ ਤੇ ਅਫਸਰ ਤੱਕ ਸ਼ਾਮਲ ਨੇ। ਇਸ ਦੀ ਜਿਹੜੀ ਚੈਟ ਵੀ ਜਿਹੜੀ ਹੈ ਉਹ ਪੁਲਿਸ ਦੇ ਕੋਲ ਹੈਗੀ ਹੈ। ਇਸ ਨੰਬਰ ਦੇ ਉੱਤੋਂ ਮਨੀਸ਼ ਸਿਸੋਦੀਆ ਦਾ PA ਬਣ ਕੇ ਜਿਹੜੀ ਹੈ ਕਾਲ ਕਰਦਾ ਸੀਗਾ, ਨਾਲ ਹੀ ਲੋਕਾਂ ਨੂੰ ਕੰਮ ਕਰਾਉਣ ਦਾ ਵਾਅਦਾ ਕਰਕੇ ਪੈਸੇ ਦੀ ਮੰਗ ਕਰਦਾ ਸੀ। ਪੁੱਛਗਿੱਛ 'ਚ ਇਸ ਨੇ ਮੰਨਿਆ ਕਿ ਕਈ ਟੈਲੀਕਾਮ ਕੰਪਨੀਆਂ ਦੇ ਨਾਲ ਜਿਹੜੇ ਮੁਲਾਜ਼ਮ ਨੇ ਉਹ ਇਹਦੇ ਸੰਪਰਕ 'ਚ ਨੇ। ਇਸੇ ਦੇ ਵਿੱਚ ਹੁਣ ਇਸ ਦੇ ਉੱਤੇ ਇੱਕ ਹੋਰ ਕੇਸ ਜਿਹੜਾ ਉਹ ਦਰਜ ਕੀਤਾ ਗਿਆ ਹੈ। ਪੁਲਿਸ ਮੁਤਾਬਕ ਬਹੁਤ ਵੱਡਾ ਸਾਈਬਰ ਫਰਾਡ ਹੈ। ਆਰੋਪੀ ਪਹਿਲਾਂ ਵੀ CBI ਅਫਸਰ ਬਣ ਕੇ ਠੱਗੀ ਮਾਰ ਚੁੱਕਾ ਹੈ। ਇਹ ਠੱਗੀ ਉਸਨੇ ਇੱਕ ਮਹਿਲਾ ਦੇ ਨਾਲ ਮਾਰੀ ਸੀ। ਇਸ ਮਾਮਲੇ ਵਿੱਚ ਵੀ ਉਸ ਨੂੰ 3 ਸਾਲ ਦੀ ਸਜ਼ਾ ਹੋ ਚੁੱਕੀ ਹੈ। ਯਾਨੀ ਕਿ ਹੰਢਿਆ ਵਰਤਿਆ ਠੱਗ ਬੰਦਾ ਜਿਹੜਾ ਉਹ ਇਹ ਹੈ ਮਨੀਸ਼ ਸਿਸੋਦੀਆ। ਦੇਖੋ, ਬਹੁਤ ਵੱਡਾ ਨਾਂ ਹੈ। ਜੇ ਕੋਈ ਉਹਨਾਂ ਦਾ ਨਾਂ ਲੈ ਕੇ ਉਹਨਾਂ ਦਾ PA ਬਣ ਕੇ ਤੁਹਾਨੂੰ ਫੋਨ ਕਰੂਗਾ, ਤੁਹਾਡੇ ਪੈਰਾਂ ਥੱਲੇ ਤਾਂ ਜ਼ਮੀਨ ਨਿਕਲ ਜਾਣੀ ਹੈ, ਤੇ ਖਾਸ ਕਰਕੇ ਉਦੋਂ ਜਦੋਂ ਤੁਹਾਡੇ ਕੋਲ ਮਨੀਸ਼ ਸਿਸੋਦੀਆ ਦਾ ਪੁਰਾਣਾ ਨੰਬਰ ਸੇਵ ਹੋਵੇ। ਹੁਣ ਸਵਾਲ ਇਹ ਹੈ ਕਿ ਕਿੱਡੇ ਸ਼ਾਤਰ ਲੋਕ ਨੇ ਤੇ ਕਿੱਡੇ ਹੌਸਲੇ ਵਾਲੇ ਨੇ। ਖੈਰ, ਇਹਨਾਂ ਦੇ ਹੌਸਲੇ ਦੀ ਦਾਦ ਦੇਣੀ ਤਾਂ ਬਣਦੀ ਹੈ, ਨਹੀਂ ਤਾਂ ਮੇਰੇ ਵਰਗੇ ਲੋਕਾਂ ਦੀ ਤਾਂ ਹੁਣ ਲੱਤਾਂ ਕੰਬਣ ਲੱਗ ਜਾਣ, ਆਪਣੇ ਕਿਸੇ ਜਾਇਜ਼ ਕੰਮ ਵਾਸਤੇ ਵੀ ਕਿਸੇ ਨੂੰ ਫੋਨ ਕਰਨਾ ਪੈ ਜਾਵੇ। ਮਾਤੜ ਧਮਾਤੜ ਦੀ ਇੰਨੀ ਹਿੰਮਤ ਤਾਂ ਨਹੀਂ ਹੁੰਦੀ।
ਇਹੀ ਕਾਰਨ ਹੈ ਕਿ ਇਹ ਠੱਗ ਬੜੇ ਸਰਗਰਮ ਨੇ। ਮਨੀਸ਼ ਸਿਸੋਦੀਏ ਦਾ ਇਸ ਸਾਰੇ ਮਾਮਲੇ ਦੇ ਵਿੱਚ ਸਿਰਫ ਇੰਨਾ ਕੁ ਲੈਣਾ ਦੇਣਾ ਹੈ ਕਿ ਮਨੀਸ਼ ਸਿਸੋਦੀਆ ਉਸ ਨੰਬਰ ਦੀ ਕਦੇ ਵਰਤੋਂ ਕਰਦੇ ਸੀ। ਪੁਲਿਸ ਨੇ ਇਸ ਠੱਗ ਨੂੰ ਨੱਪ ਲਿਆ ਆ ਤੇ ਉਹਨਾਂ ਮੰਤਰੀਆਂ ਦੇ ਵੀ ਸੁੱਖ ਨੂੰ ਸਾਹ ਆਇਆ ਹੋਣਾ, ਉਹਨਾਂ ਅਫਸਰਾਂ ਦੇ ਵੀ, ਉਹਨਾਂ ਆਗੂਆਂ ਦੇ ਵੀ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੂੰ ਇਸ ਠੱਗ ਨੇ ਠੱਗੀ ਮਾਰਨ ਦੀ ਕੋਸ਼ਿਸ਼ ਦੇ ਵਿੱਚ, ਫਸਾਉਣ ਦੀ ਕੋਸ਼ਿਸ਼ ਦੇ ਵਿੱਚ ਸ਼ਾਮਲ ਕੀਤਾ ਹੋਣਾ। ਤੁਸੀਂ ਇੱਕ ਗੱਲ ਸੁਣੋ ਕਿ ਇਹ ਪਟਿਆਲਾ ਪੁਲਿਸ ਦੇ ਰਾਹੀਂ ਸਾਬਤ ਹੋਈ ਹੈ ਇਹ ਗੱਲ। ਇਸ ਦੀ ਸ਼ਿਕਾਇਤ ਕਿਸੇ ਮੰਤਰੀ, ਕਿਸੇ ਅਫਸਰ ਨੇ, ਕਿਸੇ ਆਮ ਆਦਮੀ ਪਾਰਟੀ ਦੇ ਆਗੂ ਨੇ ਨਹੀਂ ਕੀਤੀ। ਇਹ ਪੁਲਿਸ ਨੂੰ ਆਪ ਪੈਠ ਨੱਪਦਿਆਂ ਨੱਪਦਿਆਂ ਲੱਭ ਗਈ। ਇਹਦਾ ਮਤਲਬ ਕਿ ਆਮ ਆਦਮੀ ਪਾਰਟੀ ਦੇ ਆਗੂ ਕਿੰਨੇ ਕੁ ਮਨੀਸ਼ ਸਿਸੋਦੀਆ ਤੋਂ ਡਰਦੇ ਆ, ਤੇ ਜਾਂ ਫਿਰ ਉਹਨਾਂ ਨੇ ਕੋਈ ਐਸੀ ਵੈਸੀ ਗੱਲ ਮਨੀਸ਼ ਸਿਸੋਦੀਆ ਨਾਲ ਕਰ ਲਈ ਹੋਣੀ ਹੈ ਜਿਹੜੀ ਉਹ ਲੀਕ ਹੋਣ ਤੋਂ ਡਰਦੇ ਹੋਣ, ਤੇ ਉਹ ਕਾਸੇ ਤੇ ਇਸ ਜਾਅਲੀ PA ਦੇ ਨਾਲ ਜਿਹੜੀ ਉਹਨਾਂ ਨੂੰ ਡਰ ਹੋਵੇ ਕਿਤੇ ਇਹ ਲੀਕ ਹੀ ਨਾ ਹੋ ਜੇ, ਆਪਾਂ ਤਾਂ ਆਹ ਗੱਲ ਕਹਿ ਬੈਠੇ, ਕਦੇ ਇਹਦੇ ਮੁੱਖ ਮੰਤਰੀ ਬਾਰੇ ਨਾ ਕਹਿਤੀ ਹੋਵੇ, ਦਿੱਲੀ ਕੇਜਰੀਵਾਲ ਬਾਰੇ ਨਾ ਕੋਈ ਐਸੀ ਗੱਲ ਕਹਿਤੀ ਹੋਵੇ, ਕਿਸੇ ਹੋਰ ਬਾਰੇ ਵੀ ਜਿਹੜੀ ਬਾਹਰ ਆ ਜਾਵੇ। ਖੈਰ, ਇਹ ਤਾਂ ਚੱਲਦਾ ਰਹਿੰਦਾ ਹੈ, ਪਰ ਪੁਲਿਸ ਨੇ ਵਧੀਆ ਕੰਮ ਕੀਤਾ। ਪਟਿਆਲਾ ਪੁਲਿਸ ਨੇ ਇੱਕ ਵੱਡੇ ਠੱਗ ਗਰੋਹ ਨੂੰ ਕਾਬੂ ਕੀਤਾ ਤੇ ਕਈ ਲੋਕਾਂ ਨੂੰ ਅਜਿਹੇ ਠੱਗ ਦੇ ਤੋਂ ਜਿਹੜਾ ਉਹ ਬਚਾਇਆ ਆ। ਫਿਲਹਾਲ ਇਸ ਮਾਮਲੇ ਦੀ ਜਾਂਚ ਚੱਲੂਗੀ, ਜਾਂਚ ਅੱਗੇ ਦੇਖਦੇ ਹਾਂ ਕੀ ਨਿਕਲਦਾ ਹੈ। ਇਸ ਮਾਮਲੇ ਦਾ ਮਨੀਸ਼ ਸਿਸੋਦੀਆ ਦੇ ਨਾਲ ਸਿੱਧੇ ਰੂਪ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਮਨੀਸ਼ ਸਿਸੋਦੀਆ ਦਾ ਇਹੀ ਲੈਣਾ ਦੇਣਾ ਕਿ ਉਹਨਾਂ ਨੇ ਇੱਕ ਫੋਨ ਸੀ ਜਿਹੜਾ ਉਹ ਨੰਬਰ ਸੀਗੇ ਵਰਤਦੇ ਸੀ, ਉਹ ਨੰਬਰ ਜਿਹੜਾ ਉਹਨਾਂ ਨੇ ਬੰਦ ਕਰਵਾ ਦਿੱਤਾ ਹੋਵੇਗਾ, ਸੁਭਾਵਿਕ ਜਿਹੀ ਗੱਲ ਹੈ। ਉਸ ਨੰਬਰ ਨੂੰ ਰੀਇਸ਼ੂ ਕਰਾਇਆ ਗਿਆ ਤੇ ਠੱਗ ਨੂੰ ਇਸ ਗੱਲ ਦਾ ਪਤਾ ਸੀ ਕਿ ਇਹ ਨੰਬਰ ਮਨੀਸ਼ ਸਿਸੋਦੀਆ ਦੇ ਕੋਲੇ ਚੱਲਦਾ ਸੀ। ਇਹ ਕਿਵੇਂ ਪਤਾ ਸੀ, ਇਹਦੇ ਬਾਰੇ ਤਾਂ ਚਲੋ ਜਾਂਚ ਹੋਣੀ ਹੈ। ਜੋ ਅੰਦਾਜ਼ਾ ਲਾਇਆ ਜਾ ਸਕਦਾ ਇਹ ਹੈ ਕਿ ਉਹ ਕੰਪਨੀ ਦੇ ਵਿੱਚ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਪਤਾ ਹੋਣਾ। ਤੇ ਤੁਸੀਂ ਇਹ ਦੇਖੋ ਕਿ ਕਿੰਨੇ ਸਾਈਬਰ ਠੱਗਾਂ ਦੇ ਜਿਹੜਾ ਥੱਲੇ ਤੱਕ, ਕਿੱਥੇ ਤੱਕ ਜੜ੍ਹਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਨੇ। ਆਪਣੇ ਫੋਨ ਦਾ ਡਾਟਾ ਸੰਭਾਲ ਕੇ ਰੱਖੋ। ਤੁਹਾਨੂੰ ਬੇਨਤੀ ਹੈ ਦਰਸ਼ਕਾਂ ਨੂੰ, ਆਪਣੇ ਫੋਨ ਤੇ ਆਉਣ ਵਾਲੀਆਂ ਕਾਲਾਂ ਤੋਂ ਸਾਵਧਾਨ ਰਹੋ। ਆਪਣੇ ਫੋਨ ਦੀ ਵਰਤੋਂ ਦੁਰਵਰਤੋਂ ਲਈ ਬੜੇ ਸੁਚੇਤ ਹੋ ਕੇ ਜਿਹੜਾ ਉਹ ਦੇਖੋ, ਉਹਨੂੰ ਧਿਆਨ 'ਚ ਰੱਖੋ। ਕੋਸ਼ਿਸ਼ ਕਰੋ ਕਿ ਕਿਸੇ ਦੂਜੇ ਨੂੰ, ਜਿਹਨੂੰ ਜਿਹਤੇ ਤੁਹਾਡਾ ਭਰੋਸਾ ਨਹੀਂ ਹੈ, ਉਸ ਨੂੰ ਆਪਣਾ ਫੋਨ ਨਾ ਦਿਓ। ਬਹੁਤ ਠੱਗੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਪੰਜਾਬ ਦੇ ਮੰਤਰੀ ਬਚ ਗਏ, ਪੰਜਾਬ ਦੇ ਕਈ ਆਗੂ ਤੇ ਅਫਸਰ ਬਚ ਗਏ। ਤੁਸੀਂ ਇਸ ਦੀ ਗਨੀਮਤ ਬਣਾਓ।